ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ 14 ਤਰੀਕ ਦੀ ਹੋਲੀ, ਕਿਉਂਕਿ ਵਰਿੰਦਾਵਨ ਦੇ ਵਿੱਚ ਜਿਹੜਾ ਹੈਗਾ ਇੱਕ ਮਹੀਨਾ ਪਹਿਲਾਂ ਹੀ ਹੋਲੀ ਦੇ ਤਿਉਹਾਰ ਜਿਹੜੇ ਹੈਗੇ ਸ਼ੁਰੂ ਹੋ ਜਾਂਦੇ ਨੇ, ਪਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਕੱਲ ਨੂੰ ਜਿਹੜਾ ਹੈਗਾ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਸ ਦੇ ਸਬੰਧ ਵਿੱਚ ਜੇਕਰ ਗੱਲ ਕਰੀਏ ਤਾਂ ਦੁਕਾਨਾਂ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣਗੇ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ ਰੰਗ ਲੈਣ ਆਏ ਹੋਏ ਨੇ। ਚਾਹੇ ਵੱਡਿਆਂ ਦੀ ਗੱਲ ਕਰੀਏ, ਚਾਹੇ ਛੋਟਿਆਂ ਦੀ ਗੱਲ ਕਰੀਏ, ਹਰ ਇੱਕ ਵਿਅਕਤੀ ਜਿਹੜਾ ਹੈਗਾ ਇੱਥੇ ਕੋਈ ਜਿਹੜਾ ਹੈਗਾ ਵਾ ਪਿਚਕਾਰੀਆਂ ਖਰੀਦ ਰਿਹਾ, ਕੋਈ ਰੰਗ ਖਰੀਦ ਰਿਹਾ, ਕਿਉਂਕਿ ਹੋਲੀ ਦਾ ਤਿਉਹਾਰ ਜਿਹੜਾ ਹੈਗਾ ਵਾ ਬਹੁਤ ਹੀ ਧੂਮਧਾਮ ਨਾਲ ਜਿਹੜਾ ਪੰਜਾਬ ਦੇ ਵਿੱਚ ਮਨਾਇਆ ਜਾਂਦਾ। ਇਸੇ ਨੂੰ ਲੈ ਕੇ ਜਿਹੜਾ ਹੈਗਾ ਅੱਜ ਨਕੋਦਰ ਦੀਆਂ ਕੁਝ ਦੁਕਾਨਾਂ ਤੇ ਪਹੁੰਚੇ ਆ, ਜਿੱਥੇ ਕਿ ਰੌਣਕਾਂ ਕਾਫੀ ਲੱਗੀਆਂ ਹੋਈਆਂ ਨੇ। ਦੁਕਾਨਦਾਰ ਸਾਹਿਬ ਨਾਲ ਵੀ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਜੀ?
ਨਮਸਕਾਰ ਜੀ, ਮੈਂ ਖੋਸਲਾ ਪਤੰਗਾ ਵਾਲਾ, ਅੱਡਾ ਮਹਿਰਪੁਰ, ਨਕੋਦਰ ਜੀ।
ਕੀ ਕਹਿਣਾ ਚਾਹੋਗੇ ਹੋਲੀ ਦੇ ਤਿਉਹਾਰ ਨੂੰ ਲੈ ਕੇ?
ਹੋਲੀ ਦਾ ਤਿਉਹਾਰ ਆ ਜੀ, ਬਹੁਤ ਵਧੀਆ ਚੱਲ ਰਿਹਾ, ਸੀਜ਼ਨ ਵਧੀਆ ਹੀ। ਪਹਿਲਾਂ ਥੋੜੇ ਦਿਨ ਮੌਸਮ ਖਰਾਬ ਸੀਗਾ, ਹੁਣ ਮੌਸਮ ਬਹੁਤ ਵਧੀਆ, ਉਤਸ਼ਾਹ ਲੋਕਾਂ 'ਚ ਬਹੁਤ ਆ। ਔਰ ਹੋਲੀ ਵਧੀਆ ਮਨਾਓ, ਸਾਫ ਸੁਥਰੀ ਮਨਾਓ, ਪਾਣੀ ਦੀ ਬਚਤ ਕਰੋ ਤੇ ਗਰੀਸ ਵਗੈਰਾ ਨਾਲ ਨਾ ਖੇਲੋ। ਸੁੱਕੇ ਰੰਗ ਆਪਣੇ ਕੋਲ ਬਹੁਤ ਵਧੀਆ ਵਧੀਆ ਆਏ ਹੋਏ ਆ, ਬ੍ਰਾਂਡ ਬਹੁਤ ਵਧੀਆ ਵਧੀਆ ਆਏ ਹੋਏ ਆ। ਕੋਕ ਬ੍ਰਾਂਡ ਹੈਗਾ, ਕੈਵਨ ਦਾ ਆਇਆ, ਤੋਤਾ ਆਇਆ। ਇਸ ਸਾਲ ਪਿਚਕਾਰੀਆਂ ਵੀ ਬਹੁਤ ਟੌਪ ਟੌਪ ਦੀਆਂ ਆਈਆਂ ਸਾਡੇ ਕੋਲ ਔਰ ਨਵੀਆਂ ਆਈਆਂ ਪਿਚਕਾਰੀਆਂ, ਔਰ ਬਹੁਤ ਖਰੀਦਦਾਰੀ ਬਹੁਤ ਵਧੀਆ ਹੋ ਰਹੀ, ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਕਿਸ ਤਰ੍ਹਾਂ ਕਿੰਨੇ ਕਿੰਨੇ ਕੁ ਤਰ੍ਹਾਂ ਦੀਆਂ ਪਿਚਕਾਰੀਆਂ ਆਈਆਂ ਹੋਈਆਂ?
ਪਿਚਕਾਰੀਆਂ ਤਕਰੀਬਨ ਇਸ ਵਾਰ ਮੇਰੇ ਕੋਲ 30-35 ਤਰ੍ਹਾਂ ਦੀਆਂ ਪਿਚਕਾਰੀਆਂ ਆਈਆਂ ਔਰ ਸਾਰੀਆਂ ਵੱਖ-ਵੱਖ ਤਰ੍ਹਾਂ ਦੀਆਂ ਆਈਆਂ ਔਰ ਬੱਚੇ ਉਹਨੂੰ ਬਹੁਤ ਪਸੰਦ ਕਰਦੇ, ਬਹੁਤ ਲਾਈਕ ਕਰਦੇ ਪਏ ਆ, ਸ਼ਾਪਿੰਗ ਵਧੀਆ ਕਰ ਰਹੇ ਆ।
ਕਾਫੀ ਤਰ੍ਹਾਂ ਦੀਆਂ ਜਿਹੜੀਆਂ ਪਿਚਕਾਰੀਆਂ ਆਈਆਂ ਹੋਈਆਂ ਨੇ, ਕਾਫੀ ਤਰ੍ਹਾਂ ਦੇ ਰੰਗ ਆਏ ਹੋਏ ਨੇ, ਜਿਸ ਕਰਕੇ ਜਿਹੜਾ ਹੈਗਾ ਬੱਚਿਆਂ 'ਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।